ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਸਪੈਸ਼ਲ ਟਰੈਕਟਰ ਲੈ ਕੇ ਆਏ ਤੇ ਸਪੈਸ਼ਲ ਇਹ ਵੀਡੀਓ ਲੈ ਕੇ ਆਏ ਆ। ਟਰੈਕਟਰ ਕਿਹੜਾ ਜੀ? ਨਿਊ ਹਾਲੈਂਡ ਦਾ ਦੋ ਸੌ ਸੱਠ ਐਚ ਪੀ। ਤੁਸੀਂ ਪਿੱਛੇ ਖੜਾ ਟਰੈਕਟਰ ਦੇਖੋ, ਟਰੈਕਟਰ ਨਹੀਂ ਜਹਾਜ਼ ਆ ਜੀ, ਪੰਦਰਾਂ ਫੁੱਟ ਦਾ ਇਹਦੀ ਹਾਈਟ ਆ। ਤੇ ਤੁਸੀਂ ਟਾਇਰ ਚੈੱਕ ਕਰ ਲਓ, ਇੰਨੇ ਚੌੜੇ ਟਾਇਰ ਤਾਂ ਕੰਬਾਈਨਾਂ ਦੇ ਨਹੀਂ ਹੁੰਦੇ ਜਿੰਨੇ ਇਹਦੇ ਫਰੰਟ ਵੇਟ ਨੇ, ਫਰੰਟ ਦੇ ਟਾਇਰ ਨੇ ਸੌਰੀ। ਤੇ ਪੰਤਾਲੀ ਪੰਤਾਲੀ ਕਿਲੋ ਦੀ ਇਹ ਇੱਕ ਪਲੇਟ ਆ, ਠੀਕ ਆ ਜੀ। ਤੇ ਜੇ ਪਲੇਟਾਂ ਦੀ ਗੱਲ ਕਰੀਏ, ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਬਾਈ ਪਲੇਟਾਂ ਨੇ ਜੀ। ਤਾਂ ਇਹ ਕਮ ਸੇ ਕਮ ਵੀ ਨੌ, ਦਸ, ਬਾਰਾਂ, ਤੇਰਾਂ ਕੁਆਂਟਲ ਦੇ ਕਰੀਬ ਬਣਦਾ ਵਿੱਚ ਚੁੱਲ੍ਹਾ ਲਾ ਕੇ ਸਾਰਾ ਜੀ ਆਪਾਂ ਦੇਖੀਏ, ਠੀਕ ਆ ਜੀ। ਤੇ ਅੱਗੇ ਆਪਾਂ ਗੱਲ ਕਰੀਏ ਟਾਇਰ ਸਾਈਜ਼, ਇਹਦੇ ਜਿਹੜੇ ਫਰੰਟ ਟਾਇਰ ਨੇ ਜੀ ਛੇ ਸੌ ਪੈਂਹਠ ਆ ਅਠਾਈ। ਜਿਹੜੇ ਲੋਕ ਨਾ ਬੈ ਅੱਜ ਕੱਲ੍ਹ ਮੋਡੀਫਾਈ ਟਰੈਕਟਰ ਹੋ ਰਹੇ ਨੇ, ਉਹ ਤੀਹ ਨੰਬਰ ਟਾਇਰ ਪਾਉਂਦੇ ਨੇ ਬੈਕ ਤੇ, ਉਹ ਇਹਨੂੰ ਫਰੰਟ ਤੇ ਨੇ, ਠੀਕ ਆ ਜੀ। ਤੇ ਫੈਂਡਰ ਲੱਗੇ ਹੋਏ ਨੇ ਕੰਪਨੀ ਵੱਲੋਂ। ਇੱਧਰ ਆ ਗਿਆ ਇਹਦਾ ਡੀਜ਼ਲ ਦਾ ਟੈਂਕ ਜੀ, ਤੇ ਨਾਲ ਇਹਦਾ ਆ ਗਿਆ ਡੈਫ ਦਾ ਯੂਰੀਆ ਪੈਂਦਾ ਇਹਦੇ ਵਿੱਚ ਨਾਲ, ਉਹ ਦੋਨੋਂ ਟੈਂਕ ਉਰੇ ਆ ਗਏ। ਅੰਦਰ ਤੁਹਾਨੂੰ ਬਾਅਦ ਚ ਕੈਬਨ ਵੀ ਦਿਖਾਵਾਂਗੇ, ਫੁੱਲ ਐਨ ਲਗਜ਼ਰੀ ਕੈਬਨ ਆ। ਤੇ ਬੈਕ ਤੇ ਗੱਲ ਕਰੀਏ, ਬੈਕ ਤੇ ਆ ਗਏ ਜੀ ਢਾਈ ਸੌ ਕੇ ਜੀ ਆਹ ਸਾਈਡ ਆ ਤੇ ਢਾਈ ਸੌ ਕੇ ਜੀ ਦੂਸਰੀ ਸਾਈਡ ਆ। ਸੀ ਐਨ ਐਚ ਦਾ ਓਰੀਜਨਲ ਵੇਟ ਕੰਪਨੀ ਵੱਲੋਂ ਜੀ। ਤੇ ਟਾਇਰ ਸਾਈਜ਼ ਗੱਲ ਕਰੀਏ ਸੱਤ ਸੌ ਦਸ ਸੱਤਰ ਅਠੱਤੀ। ਮੇਰੀ ਛੇ ਫੁੱਟ ਹਾਈਟ ਆਈ, ਮੇਰੇ ਤੋਂ ਵੀ ਉੱਪਰ ਲੰਘ ਗਿਆ। ਤੁਸੀਂ ਹਾਈਟ ਦੇਖੋ। ਆ ਜਾਓ ਬੈਕ ਤੇ। ਤੇ ਬੈਕ ਤੇ ਗੱਲ ਕਰੀਏ, ਚੈੱਕ ਕਰੋ ਇਹਦਾ ਜਗਾੜਮੈਂਟ ਜੀ, ਬੱਲੇ ਬੱਲੇ ਬੱਲੇ। ਆਹ ਲਿੰਕਾਂ ਜਿਹੜੇ ਬਾਹਰੋਂ ਟਰੈਕਟਰ ਐਕਸਪੋਰਟ ਹੁੰਦੇ ਨੇ, ਨੇੜੇ ਆ ਬਈ ਮਿੱਤਰ, ਤੇ ਇਹਨੂੰ ਇਦਾਂ ਦੀਆਂ ਲਿੰਕਾਂ ਨੇ ਇਹ, ਇਹ ਆਪਦੇ ਆਪੇ ਤੁਸੀਂ ਇੰਪਲੀਮੈਂਟ ਜਿਹੜਾ ਮਗਰ ਪਾਇਆ ਨਿਕਲ ਜਾਣਾ ਤੇ ਆਪਦੇ ਆਪੇ ਪਾ ਲੈਣਾ, ਇਹਨੂੰ ਬੰਦੇ ਦੀ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਬਹੁਤ ਹੈਵੀ ਤੇ ਕੰਪਨੀ ਵੱਲੋਂ ਹੁੱਕ ਜਿੱਦਾਂ ਬੇਲਰਾਂ ਤੇ ਚੱਲਦਾ ਤਾਂ ਬੇਲਰ ਵਾਲੀ ਹੁੱਕ ਨਾਲ ਆਉਂਦੀ ਆ, ਠੀਕ ਹੈ ਜੀ। ਜੇ ਆਪਾਂ ਲਿਫਟ ਕਪੈਸਿਟੀ ਦੀ ਗੱਲ ਕਰੀਏ, ਕਮ ਸੇ ਕਮ ਵੀ ਮੇਰੇ ਹਿਸਾਬ ਨਾਲ ਉਰੇ ਭਰਾ ਕੋਈ ਹੈ ਨਹੀਂ, ਸੱਠ ਤੋਂ ਸੱਤਰ ਕੁਆਂਟਲ ਦੀ ਇਹਦੀ ਲਿਫਟ ਕਪੈਸਿਟੀ ਆ। ਤੁਸੀਂ ਸਿਲੰਡਰ ਚੈੱਕ ਕਰੋ, ਕਿੰਨੇ ਹੈਵੀ ਸਿਲੰਡਰ ਲੱਗੇ ਹੋਏ ਨੇ, ਠੀਕ ਹੈ ਜੀ। ਤੇ ਡਿਸਟ੍ਰੀਬਿਊਟਰ ਲੱਗੇ ਹੋਏ ਨੇ, ਦੋ ਇੱਧਰ ਹੋ ਗਏ ਜੀ, ਦੋ ਆ ਹੋ ਗਏ, ਚਾਰ, ਚਾਰ ਤੇ ਚਾਰ ਅੱਠ, ਤੇ ਇੱਧਰ ਉੱਪਰ ਵੀ ਨੇ, ਮਤਲਬ ਕਮ ਸੇ ਕਮ ਵੀ ਸੱਤ ਤੋਂ ਅੱਠ ਤਾਂ ਇਹਦੇ ਵਿੱਚ ਡਿਸਟ੍ਰੀਬਿਊਟਰ ਨੇ। ਤੇ ਜਿਹੜੀ ਆਪਾਂ ਕਹਿੰਦੇ ਆ ਡੰਡਾ ਟੌਪ ਲਿੰਕ, ਉਹ ਆ ਜੀ, ਉਹ ਵੀ ਸਾਰੀ ਹਾਈਡ੍ਰੋਲਿਕ ਆ, ਕੋਈ ਨਿਕਲਣ ਵਾਲੀ ਨਹੀਂ, ਫਿਕਸ ਹਾਈਡ੍ਰੋਲਿਕ ਆ, ਉੱਪਰ ਬੈਠ ਕੇ ਹੀ ਬਸ ਤੁਸੀਂ ਬੜੀ ਛੋਟੀ ਕਰ ਸਕਦੇ ਹੋ। ਐਲ ਈ ਡੀ ਇੰਡੀਕੇਟਰ ਆ ਗਏ, ਬੱਤੀ ਮਗਰ ਲੱਗੀ ਵੀ ਆ ਜੀ, ਠੀਕ ਆ। ਇਹ ਪੀਜੇ ਫਾਰਮ ਵਾਲੇ ਨੇ, ਉਹਨਾਂ ਦਾ ਟਰੈਕਟਰ ਹੈ ਤੇ ਦੋ ਸੌ ਸੱਠ ਐਚ ਪੀ ਟਰੈਕਟਰ ਆ। ਦੇਖੋ ਕਿਰਾ ਮਾੜੇ ਆਲੇ ਦੁਆਲੇ ਕਿਰਾ ਸਾਰਾ ਦਿਖਾ ਦੇ, ਫਿਰ ਆਪਾਂ ਅੰਦਰ ਚੱਲਦੇ ਆ, ਅੰਦਰ ਚੱਲ ਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਫਰੰਟ ਤੇ ਲਾਈਟਾਂ ਆ ਗਈਆਂ ਸਾਰੀਆਂ, ਪ੍ਰੋਜੈਕਟਰ ਲਾਈਟਾਂ ਨੇ। ਤੇ ਇੱਧਰ ਸਲਾਂਸਰ ਚੈੱਕ ਕਰ ਲਓ, ਸਲਾਂਸਰ ਤਾਂ ਐ ਭੱਠੇ ਦੀ ਚਿਮਣੀ ਹੁੰਦੀ ਆ, ਐਡਾ ਦਾ ਸਲਾਂਸਰ ਲੱਗਿਆ ਹੋਇਆ ਇਹਨੂੰ, ਬਹੁਤ ਸੋਹਣਾ ਟਰੈਕਟਰ। ਆ ਜਾਓ ਜੀ ਕਿਰਾ, ਹੁਣ ਆਪਾਂ ਅੰਦਰੋਂ ਦਿਖਾਉਂਦੇ ਆ।
ਲਓ ਜੀ, ਆ ਜਾਓ ਜੀ। ਹੁਣ ਆਪਾਂ ਆ ਗਏ ਹੋਈ ਹੈ ਕੈਬਨ ਦੇ ਵਿੱਚ ਦਾ ਵੀ ਕਰਾਂ ਮਾੜੀ ਪਹਿਲਾਂ ਸਾਰਾ ਦਿਖਾ ਦੇ ਕੈਬਨ ਤੇ ਕਰਦੇ ਆ ਸਟਾਰਟ ਇਹਦੀ ਡਿਟੇਲ। ਇਹ ਟਰੈਕਟਰ ਦਾ ਕੈਬਨ ਨਾ ਮੰਨੋ, ਹੋ ਗਿਆ
ਹਾਂ ਜੀ।
ਕੈਬਨ ਦੇ ਵਿੱਚ। ਇਹ ਕਹਿਣ ਨੂੰ ਟਰੈਕਟਰ ਦਾ ਕੈਬਨ ਆ, ਪਰ ਇਹ ਲਗਜ਼ਰੀ ਗੱਡੀਆਂ ਵਾਲੀ ਫੀਲਿੰਗ ਆ। ਤੁਸੀਂ ਸੀਟ ਇਹ ਦੇਖੋ, ਆਹ ਸੀਟ ਜੋ ਇਹਦੀ ਆ ਲਗਜ਼ਰੀ ਗੱਡੀਆਂ 'ਚ ਵੀ ਨਹੀਂ ਆਉਂਦੀ, ਇੰਨੀ ਕੰਫਰਟੇਬਲ ਸੀਟ ਆ। ਇਹਦੇ ਨਾਲ ਇਹ ਉੱਪਰ ਆ ਕੰਟਰੋਲ ਨੇ ਜੀ, ਆਹ ਲੀਵਰ ਆ, ਇਹ ਤੋਂ ਗੇਅਰ ਸ਼ਿਫਟ ਹੁੰਦੇ ਨੇ, ਠੀਕ ਆ ਜੀ। ਆ ਬਣੇ ਹੋਏ ਨੇ। ਇੱਧਰ ਰੇਸ ਆ ਗਈ, ਸਾਰਾ ਕੁਝ ਆ ਦੇਖੋ, ਇਲੈਕਟ੍ਰੋਨਿਕ ਰੇਸ ਆ, ਠੀਕ ਆ। ਆ ਗੇਅਰ ਆ ਗਏ ਇਹਦੇ, ਤੇ ਇੱਧਰ ਵਿੱਚ ਦਾ ਬੇਲਰ ਦੀਆਂ ਸਕਰੀਨਾਂ ਆ ਗਈਆਂ, ਵਿੱਚੇ ਟਰੈਕਟਰ ਦੀਆਂ ਨੇ। ਸਾਰਾ ਇਹ ਇਲੈਕਟ੍ਰੋਨਿਕ ਆ, ਠੀਕ ਆ ਜੀ। ਜੋ ਵੀ ਇਹਦੇ ਪਿੱਛੇ ਇੰਪਲੀਮੈਂਟਸ ਪੈਣਗੇ, ਜਿਵੇਂ ਆ ਗਰੀਮੇ ਦਾ ਏ, ਗਰੀਮੇ ਦੀ ਸਕਰੀਨ ਲੱਗੀ ਵੀ ਆ, ਜਦੋਂ ਗਰੀਮੇ ਦਾ ਇੰਪਲੀਮੈਂਟਸ ਹੋਊਗਾ ਤਾਂ ਉਹ ਉਰੇ ਡਿਟੇਲ ਆਊਗੀ। ਆਹ ਲੱਗੀ ਵੀ ਆ, ਇਹਦੇ ਤੇ ਡਿਟੇਲ ਆਊਗੀ। ਇੱਧਰ ਮਿਊਜ਼ਿਕ ਸਿਸਟਮ ਹੋ ਗਿਆ ਜੀ, ਏਸੀ ਦੇ ਕੰਟਰੋਲ ਹੋ ਗਏ, ਠੀਕ ਆ। ਆਹ ਲਾਈਟਾਂ ਦੇ ਕੰਟਰੋਲ ਹੋਏ ਸਾਰੇ। ਇੱਧਰ ਮੰਨ ਲਾ ਮਿਊਜ਼ਿਕ ਸਿਸਟਮ ਦੇ ਸਪੀਕਰ ਆ ਗਏ, ਠੀਕ ਆ। ਤੇ ਬਲੋਰ ਦੀ ਗੱਲ ਕਰੀਏ, ਬਲੋਰ ਇਹਦੇ ਛੱਤ ਤੇ ਬਲੋਰ ਨਹੀਂ ਹੈਗੇ ਜੀ, ਇਹਦੇ ਬਲੋਰ ਆ ਗਏ ਆ ਉਰੇ, ਉਰੇ ਬਲੋਰ ਨੇ ਸਿੱਧੇ ਮਤਲਬ ਡਰਾਈਵਰ ਤੇ ਆਉਂਦੇ ਨੇ। ਤੇ ਜੇ ਆਪਾਂ ਸਟੀਅਰਿੰਗ ਦੀ ਗੱਲ ਕਰੀਏ, ਟੈਲੀਸਕੋਪਿੰਗ ਤੇ ਟਿਲਟ ਦੋਨੋਂ ਪਾਸੇ ਨੂੰ ਸਟੀਅਰਿੰਗ ਆ ਜੀ, ਠੀਕ ਆ। ਇਲੈਕਟ੍ਰੋਨਿਕ ਮੀਟਰ ਨੇ ਸਾਰੇ, ਮਤਲਬ ਇਹ ਬਹੁਤ ਹੀ ਐਡਵਾਂਸ ਟਰੈਕਟਰ ਆਪਾਂ ਇਹਨੂੰ ਕਹਿ ਸਕਦੇ ਹਾਂ। ਵਿੱਚੋਂ ਦੇਖੋ ਕਿਤੋਂ ਵੀ ਡਸਟ ਨਹੀਂ ਆਊ ਅੰਦਰ, ਵਿਜ਼ੀਬਿਲਟੀ ਫੁੱਲ ਆ, ਠੀਕ ਹੈ ਜੀ। ਆਰਾਮ ਨਾਲ ਤੁਸੀਂ ਬਹਿ ਕੇ ਤੁਸੀਂ ਗੱਡੀ ਵਾਲੀ ਫੀਲਿੰਗ ਲੈ ਸਕਦੇ ਹੋ। ਤੇ ਆ ਮਗਰ ਆ, ਇਹ ਵੀ ਓਪਨ ਹੁੰਦਾ ਜੀ, ਠੀਕ ਆ। ਜੇ ਤੁਸੀਂ ਵਾਈਟ ਕੁੜਤਾ ਪਜਾਮਾ ਪਾ ਕੇ ਬੈਠੇਗੇ ਹੋ, ਚਾਹੇ ਤੁਸੀਂ ਚੌਵੀ ਘੰਟੇ ਟਰੈਕਟਰ ਚਲਾ ਲਿਓ, ਤਾਂ ਤੁਸੀਂ ਉਦਾਂ ਦੀ ਉਤਰੇਂਗੇ ਉਹਦੇ ਵਿੱਚੋਂ। ਇਹ ਨਹੀਂ ਵੀ ਤੁਸੀਂ ਇਹਦੇ ਵਿੱਚ ਲਿਬੜ ਜਾਏਂਗੇ ਨਾ, ਚਾਹੇ ਤੁਸੀਂ ਚੌਵੀ ਘੰਟੇ ਟਰੈਕਟਰ ਚਲਾਈ ਚੱਲਿਓ। ਆਹ ਇਹਦਾ ਸ਼ਟਲ ਗੇਅਰ ਆ ਗਿਆ ਜੀ, ਠੀਕ ਆ ਜੀ। ਇਹ ਲਿਫਟ ਚੱਕ ਕੇ ਇਲੈਕਟ੍ਰੋਨਿਕ ਆ, ਉੱਪਰ ਥੱਲੇ ਨੂੰ ਪੈਂਦਾ ਥੋੜਾ ਜਿਹਾ, ਮੈਂ ਜੇਸੀਬੀ ਦਾ ਆਉਂਦਾ ਉਹ ਚੀਜ਼ ਆ ਇਹ। ਇੱਧਰ ਇਲੈਕਟ੍ਰੋਨਿਕ ਲਾਈਟਾਂ ਦੇ ਕੰਟਰੋਲ ਆ ਗਏ, ਠੀਕ ਆ। ਇੱਧਰ ਰੇਸ ਆ ਗਈ ਜੀ, ਆ ਬ੍ਰੇਕ ਆ ਗਏ, ਕਲੱਚ ਆ ਗਿਆ। ਤੇ ਗੇਅਰਾਂ ਦੀ ਗੱਲ ਕਰੀਏ, ਗੇਅਰਾਂ ਤੁਹਾਨੂੰ ਮੈਂ ਦੱਸਿਆ ਇਲੈਕਟ੍ਰੋਨਿਕ ਸਾਰੇ ਇਹ ਪੂਰੀ ਪੈਂਦੇ ਨੇ। ਤੇ ਬਾਕੀ ਆਹ ਕੰਟਰੋਲ ਆ ਗਏ ਪੀਟੀਓ ਦੇ, ਠੀਕ ਆ। ਪੀਟੀਓ ਸਾਰੀ ਇਲੈਕਟ੍ਰੋਨਿਕ ਆ। ਇੱਧਰ ਆ ਕੇ ਡਿਸਟ੍ਰੀਬਿਊਟਰ ਦੇ ਕੰਟਰੋਲ ਆ ਗਏ ਸਾਰੇ ਜੀ। ਆਹ ਲਿਫਟ ਦੀ ਸਕਰੀਨ ਆ, ਉਰੇ ਲਿਫਟ ਦੀ ਸਾਰੀ ਡਿਟੇਲ ਇਹਦੇ ਵਿੱਚ ਆਉਂਦੀ ਆ, ਕਿੰਨੀ ਡੂੰਘਾਈ ਤੇ ਚੱਲ ਰਿਹਾ ਇੰਪਲੀਮੈਂਟਸ, ਕਿੰਨਾ ਉੱਚਾ ਚੱਲ ਰਿਹਾ। ਤੇ ਇੱਕ ਇਹਦੀ ਖਾਸੀਅਤ ਹੋਰ ਆਈ, ਮਤਲਬ ਜੇ ਤੁਸੀਂ ਸੈਟਿੰਗ ਕਰਤੀ ਇਹਦੀ ਟਰੈਕਟਰ ਦੀ ਵੀ ਇੰਨੀ ਰੇਸ ਤੇ ਚੱਲੇ, ਇੰਨੀ ਇਹਦੀ ਡੂੰਘਾਈ ਚੱਲੇ, ਤਾਂ ਚਾਹੇ ਤੁਸੀਂ ਜਿੰਨੀ ਵਾਰ ਮਰਜ਼ੀ ਇਹਨੂੰ ਸਟਾਰਟ ਕਰ ਲਿਓ, ਇਹ ਉਹੀ ਸੈਟਿੰਗ ਤੇ ਚੱਲੂਗਾ। ਉਹ 'ਚ ਕੀ ਫਾਇਦਾ, ਕਈ ਵਾਰ ਭਰਾ ਆਪਾਂ ਡਰਾਈਵਰ ਰੱਖਿਆ ਹੁੰਦਾ, ਉਹਨੂੰ ਦੇ ਕੇ ਆਪਾਂ ਭੇਜ ਦਿੰਦੇ ਆ ਵੀ ਜਾ ਕੇ ਖੇਤ ਵਾਹ ਲਾ। ਉਹ 'ਚ ਇਹ ਫਾਇਦਾ ਵੀ ਜਿਵੇਂ ਤੁਸੀਂ ਸੈੱਟ ਕਰਕੇ ਦੇਤਾ, ਖੇਤ 'ਚ ਆ ਕੇ ਬਸ ਸਿਰਫ ਆਪਾਂ ਗੇਅਰ ਲਾਉਣਾ, ਉਨੀ ਉਹ ਰੇਸ ਤੇ ਉਦਾਂ ਹੀ ਇਹਨੇ ਚੱਲ ਪੈਣਾ। ਮਤਲਬ ਜੇ ਡਰਾਈਵਰ ਨੂੰ ਨੌਲੇਜ ਨਹੀਂ ਹੈਗੀ ਤਾਂ ਵੀ ਉਹ ਤੁਹਾਡਾ ਕੰਮ ਕਰੂਗਾ, ਵਾਹੀ ਕਰੀ ਜਾਊਗਾ ਪੂਰਾ ਐਨ ਸਹੀ ਕਰੂ ਨਾਲੇ।
ਤੇ ਇਹਦਾ ਘਰੇ ਬੈਠ ਕੇ ਤੁਸੀਂ ਫੋਨ ਦੇ ਥਰੂ ਸਾਰਾ ਦੇਖ ਸਕਦੇ ਹੋ ਵੀ ਟਰੈਕਟਰ ਕਿੱਥੇ ਚੱਲ ਰਿਹਾ, ਠੀਕ ਆ ਜੀ, ਕਿੰਨੇ ਉਹਨੇ ਬਾਤਾ, ਕਿੰਨਾ ਤੇਲ ਖਾ ਰਿਹਾ, ਸਾਰੀ ਤੁਹਾਨੂੰ ਲੋਕੇਸ਼ਨ ਟਰੈਕਟਰ ਦੀ ਡਿਟੇਲ A to Z ਘਰੇ ਬੈਠੇ ਨੂੰ ਮਿਲੂਗੀ। ਤੇ ਸਾਈਡ ਤੇ ਬੈਠੇ ਨੂੰ ਵੀ ਆਪਾਂ ਕਨੈਕਟਰ ਕਹਿ ਸਕਦੇ ਆ, ਉਹਨੂੰ ਸੀਟ ਲੱਗੀ ਹੋਈ ਹੈ, ਇਹਦੇ ਵੀ ਸੀਟ ਬੈਲਟ ਲੱਗੀ ਹੋਈ ਹੈ ਜੀ। ਸੇਫਟੀ ਪੱਖੋਂ ਹਰ ਇੱਕ ਪਾਸੇ ਧਿਆਨ ਦਿੱਤਾ ਹੋਇਆ ਕੰਪਨੀ ਨੇ। ਇਹਦੇ ਤੇ ਵੀ ਸੀਟ ਬੈਲਟ ਆਈ। ਆ ਜਾਓ ਬਾਈ। ਤੇ ਅੱਜ ਦੇ ਇਸ ਕਿਸਾਨ ਮੇਲੇ ਤੇ ਆਪਾਂ ਕਹਿ ਦਈਏ ਆਹ ਟਰੈਕਟਰ ਮੇਨ ਆ, ਇਹਨੂੰ ਇਹ ਸਭ ਹੁਣ ਦੇਖ ਰਹੇ ਨੇ, ਇਹ ਹੀ ਖਿੱਚ ਦਾ ਕੇਂਦਰ ਆ, ਸਾਰਾ ਮੇਲਾ ਇਹਦੇ ਤੇ ਹੀ ਆ ਕੇ ਰੁਕਣਾ। ਤਾਂ ਆਪਾਂ ਪਹਿਲਾਂ ਪਹਿਲਾਂ ਹੀ ਸਾਰੀ ਵੀਡੀਓ ਦੀ ਸ਼ੂਟ ਕਰ ਲਈ। ਤੇ ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਕਿਸੇ ਭਰਾ ਨੇ ਟਰੈਕਟਰ ਚਲਾਇਆ ਤਾਂ ਉਹ ਵੀ ਦੱਸਿਓ ਕਿੱਦਾਂ ਦਾ ਟਰੈਕਟਰ ਆ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।